ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਕਾਟਨ ਦੇ ਸੂਟ ਦੀ ਕਟਿੰਗ ਕਰ ਰਹੇ ਹਾਂ। ਠੀਕ ਹੈ ਜੀ, ਇਹਦੇ ਨੀਚੇ ਦੇਖੋ ਘੇਰੇ ਤੇ ਪੱਟੀ ਲੱਗੀ ਹੋਈ ਹੈ, ਇਹ ਗਲੇ ਤੇ ਲੱਗੀ ਹੋਈ ਸੀ, ਇਹ ਆਪਾਂ ਉਧੇੜ ਲਈ ਆ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਲਗਾ ਕੇ ਦੱਸਾਂਗੇ ਵੀ ਆਪਾਂ ਇਹ ਕਿਸ ਤਰ੍ਹਾਂ ਲਗਾਉਣੀ ਹੈ ਜੀ। ਇਹ ਦੇਖੋ ਜੀ, ਢਾਈ ਮੀਟਰ ਕੱਪੜਾ ਜੀ, ਇਹ ਮੈਚਿੰਗ ਸੂਟ ਆ। ਇਹ ਦੇਖੋ, ਤੁਸੀਂ ਇਸ ਤਰ੍ਹਾਂ ਦੋ ਤਹਿਾਂ ਕਰ ਲੈਣੀਆਂ ਨੇ ਪਹਿਲਾਂ ਕੱਪੜੇ ਦੀਆਂ, ਫਿਰ ਤੁਸੀਂ ਦੇਖੋ ਇਸ ਤਰ੍ਹਾਂ ਚਾਰ ਤਹਿਾਂ ਦੇ ਵਿੱਚ ਫੋਲਡ ਕਰਕੇ ਆਪਦੇ ਕੰਨੀ ਨੂੰ ਰੱਖ ਕੇ, ਦੇਖੋ ਕੰਨੀ ਮੈਂ ਦੂਸਰੀ ਸਾਈਡ ਤੇ ਰੱਖੀ ਹੋਈ ਆ। ਜਿੰਨਾ ਤੁਸੀਂ ਦੇਖੋ ਘੇਰਾ ਲੈਣਾ ਆਪਣਾ, ਜੇ ਤਾਂ ਦੇਖੋ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ ਤੁਹਾਨੂੰ, ਜੇ ਤਾਂ ਤੁਸੀਂ ਪਾਈਪਿੰਗ ਲਾਉਣੀ ਆ, ਲੈਸ ਵਗੈਰਾ ਲਾਉਣੀ ਆ, ਤਾਂ ਤਾਂ ਤੁਸੀਂ ਚਾਰ ਇੰਚ ਵੱਧ ਲਿਆ ਕਰੋ, ਨਹੀਂ ਤੁਸੀਂ ਤਿੰਨ ਇੰਚ ਵੱਧ ਲਿਆ ਕਰੋ। ਠੀਕ ਹੈ ਜੀ, ਇਹਦਾ ਆਪਾਂ ਨੇ ਚੌਵੀ ਇੰਚ ਘੇਰਾ ਲਿਆ ਜੀ। ਠੀਕ ਹੈ ਜੀ, ਇਹ ਦੇਖੋ ਜੀ ਆਪਾਂ ਨੇ ਕਟਿੰਗ ਕਰਤੀ ਆ। ਹੁਣ ਆਪਾਂ ਖੋਲ ਕੇ ਦੇਖੋ, ਇੱਕ ਪੀਸ ਦੀ ਆਪਾਂ ਹੋਰ ਕਟਿੰਗ ਕਰ ਦਾਂਗੇ। ਦੇਖੋ ਇਸ ਤਰ੍ਹਾਂ ਇਹ ਆਪਣੇ ਦੋ ਪੀਸਾਂ ਦੀ ਆਪਣੇ ਦੀ ਕਮੀਜ਼ ਦੀ ਕਟਿੰਗ ਹੋ ਗਈ ਹੈ। ਇਹ ਦੇਖੋ ਜੀ, ਇਹਦੇ ਤੇ ਦੇਖੋ ਫੁੱਲ ਜਾ ਰਿਹਾ, ਇਹਦੀ ਜਾੜਾ ਜਿਵੇਂ ਨੀਚੇ ਹੈ ਕਿ ਫੁੱਲ ਉੱਪਰ ਨੂੰ ਜਾ ਰਿਹਾ। ਠੀਕ ਹੈ ਜੀ, ਇਹਦਾ ਤੁਸੀਂ ਖਾਸ ਧਿਆਨ ਰੱਖਣਾ ਕਾਟਨ ਦੇ ਸੂਟਾਂ ਦਾ। ਇਹ ਦੇਖੋ ਜੇ ਵੀ ਜਿਹੜੀ ਵੀ ਕਾਣ ਆਉਂਦੀ ਹੈ ਇਹਦੀ ਤੁਸੀਂ ਕਟਿੰਗ ਕਰ ਸਕਦੇ ਹੋ। ਇਹ ਦੇਖੋ ਤੁਸੀਂ ਦੋਨੇ ਪੀਸ ਉੱਪਰ ਰੱਖ ਲੈਣੇ ਆ। ਪੀਸ ਤੁਸੀਂ ਜਦੋਂ ਵੀ ਕਟਿੰਗ ਕਰਦੇ ਹੋ ਕੱਲੇ ਕੱਲੇ ਪੀਸ ਵਿਛਾ ਕੇ ਰੱਖਿਆ ਕਰੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਠੀਕ ਹੈ ਜੀ, ਇਹਦੀ ਆਪਾਂ ਬ੍ਰੈਸਟ ਰੱਖਣੀ ਹੈ ਜੀ ਅਠਾਰਾਂ ਇੰਚ। ਠੀਕ ਹੈ ਜੀ, ਸੋਲਾਂ ਇੰਚ ਇਹਦੀ ਕਮਰ ਹੈ ਜੀ, ਵੀਹ ਇੰਚ ਇਹਦੀ ਹਿੱਪ ਆ। ਠੀਕ ਹੈ ਜੀ, ਫਰੰਟ ਵਾਲਾ ਗਲਾ ਹੈਗਾ ਇਹਦਾ ਸਾਢੇ ਸੱਤ, ਬੈਕ ਵਾਲਾ ਗਲਾ ਹੈਗਾ ਇਹਦਾ ਸਾਢੇ ਛੇ। ਠੀਕ ਹੈ ਜੀ, ਇਹਦਾ ਆਪਾਂ ਤੀਰਾ ਦੇਖੋ ਜੀ, ਆਪਾਂ ਤੀਰਾ ਇਹਦਾ ਸਵਾ ਛੇ ਇੰਚ ਲਵਾਂਗੇ ਉੱਪਰੋਂ। ਠੀਕ ਹੈ ਜੀ, ਸੱਤ ਇੰਚ ਆਪਾਂ ਲਵਾਂਗੇ ਮੋਢੇ ਦੀ ਕਾਟ। ਠੀਕ ਹੈ ਜੀ, ਅੰਦਰ ਨੂੰ ਆਪਾਂ ਨੇ ਅੱਧਾ ਇੰਚ ਡਾਊਨ ਰੱਖਣਾ ਹੈ। ਇਸ ਤਰ੍ਹਾਂ ਕਰਕੇ ਤੁਸੀਂ ਸਕੇਲ ਪੱਟੀ ਦੇ ਨਾਲ ਇਹਦੀ ਇਸ ਤਰ੍ਹਾਂ ਸਿੱਧੀ ਨਿਸ਼ਾਨੀ ਲਗਾ ਲੈਣੀ ਆ। ਉਸ ਤੋਂ ਬਾਅਦ ਇਹਦੀ ਜਿਵੇਂ ਬ੍ਰੈਸਟ ਹੈਗੀ ਹੈ ਜੀ ਅਠਾਰਾਂ, ਆਪਾਂ ਸਾਢੇ ਨੌ ਤੇ ਨਿਸ਼ਾਨੀ ਲਗਾਵਾਂਗੇ, ਉੱਨੀ ਰੱਖਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਇਹਦਾ ਸੈਂਟਰ ਕਰ ਲੈਣਾ, ਜਿੰਨਾ ਵੀ ਇਹਦਾ ਸੈਂਟਰ ਆਉਂਦਾ ਦੇਖੋ ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਗੁਲਾਈ ਦੇ ਦੇਣੀ ਆ। ਬੈਕ ਵਾਲੀ ਦੀ ਤੁਸੀਂ ਸਿੱਧੀ ਵੀ ਇਸ ਤਰ੍ਹਾਂ ਗੁਲਾਈ ਦੇ ਸਕਦੇ ਹੋ। ਠੀਕ ਹੈ ਜੀ, ਇੰਚੀ ਟੇਪ ਰੱਖ ਕੇ। ਇਹ ਦੇਖੋ ਜੀ ਆਪਣੀ ਕਟਿੰਗ ਹੋ ਗਈ ਹੈ। ਹੁਣ ਤੁਸੀਂ ਜਿੰਨੀ ਤੁਸੀਂ ਚੌੜਾਈ ਰੱਖਣੀ ਹੈ ਗਲੇ ਦੀ, ਤਿੰਨ ਰੱਖਣੀ ਆ, ਦੋ ਰੱਖਣੀ ਆ, ਸਵਾ ਦੋ ਰੱਖਣੀ ਹੈ, ਢਾਈ ਰੱਖਣੀ, ਤੁਸੀਂ ਉੱਥੇ ਤੱਕ ਇਹ ਮੋਢੇ ਦੀ ਕਾਟ ਪਾ ਸਕਦੇ ਹੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਹੁਣ ਆ ਦਿਖਾ ਰਹੀ ਹਾਂ। ਠੀਕ ਹੈ ਜੀ, ਇਹਦੀ ਆਪਾਂ ਪਲੇਟ ਪਾਵਾਂਗੇ, ਜਿਵੇਂ ਬ੍ਰੈਸਟ ਹੈਗੀ ਹੈ ਇਹਦੀ ਅਠਾਰਾਂ ਇੰਚ ਜੀ, ਆਪਾਂ ਇਹਦੀ ਪਲੇਟ ਪਾਵਾਂਗੇ ਸਾਢੇ ਗਿਆਰਾਂ ਦੀ, ਸਾਢੇ ਤਿੰਨ ਇੰਚ ਆਪਾਂ ਚੌੜਾਈ ਲਵਾਂਗੇ।
ਸਾਰੀਆਂ ਨਿਸ਼ਾਨੀਆਂ ਤੁਸੀਂ ਪਲੇਟਾਂ ਦੀਆਂ ਇਸ ਤਰ੍ਹਾਂ ਲਗਾ ਸਕਦੇ ਹੋ ਸੂਈ ਦੇ ਨਾਲ। ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਦੇ ਹਾਂ ਜੀ। ਸਵਾ ਦੋ ਇੰਚ ਲਵਾਂਗੇ ਆਪਾਂ ਚੌੜਾਈ। ਇੱਥੇ ਤੁਸੀਂ ਅੱਧੇ ਇੰਚ ਦੀ ਇਸ ਤਰ੍ਹਾਂ ਕੱਟ ਪਾਉਣੀ ਹੈ ਜੀ। ਇਹ ਆਪਾਂ ਲੁੱਪੀ ਵਾਸਤੇ ਕੱਪੜਾ ਲੈ ਰਹੇ ਹਾਂ, ਇਹ ਆਪਾਂ ਪਲੇਟਾਂ ਵਾਸਤੇ ਲੈ ਰਹੇ ਹਾਂ ਕੱਪੜਾ ਮੋਢੇ ਦੀ ਕਾਟ ਚੋਂ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਪੈਚ ਲਾਉਣਾ ਦੱਸਦੇ ਹਾਂ ਜੀ। ਦੇਖੋ, ਇਹਦਾ ਤੁਸੀਂ ਸੈਂਟਰ ਕਰ ਲੈਣਾ, ਕਰੀਜ਼ ਬਣਾ ਲੈਣੀ ਹੈ ਬਿਲਕੁਲ ਸੈਂਟਰ ਦੇ ਵਿੱਚ ਤੁਸੀਂ ਇਹਦੀ। ਪ੍ਰੈਸ ਨਾਲ ਵੀ ਤੁਸੀਂ ਕਰੀਜ਼ ਬਣਾ ਸਕਦੇ ਹੋ ਇਸ ਤਰ੍ਹਾਂ ਵੀ। ਇਹ ਕਾਟਨ ਦਾ ਸੂਟ ਹੈ, ਮੈਂ ਹੱਥ ਨਾਲ ਹੀ ਬਣਾ ਰਹੀ ਹਾਂ। ਦੇਖੋ, ਆਪਣੀ ਇਹ ਕਰੀਜ਼ ਬਣ ਗਈ ਆ। ਠੀਕ ਹੈ ਜੀ, ਪਹਿਲਾਂ ਤੁਸੀਂ ਗਲੇ ਦੀ ਨਿਸ਼ਾਨੀ ਲਗਾਉਣੀ ਹੈ, ਤੁਸੀਂ ਗਲੇ ਦੀ ਲੈਂਥ ਕਿੰਨੀ ਰੱਖਣੀ ਹੈ। ਠੀਕ ਹੈ ਜੀ, ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਰੱਖ ਕੇ ਤੁਸੀਂ ਨੀਚੇ ਦੇਖੋ, ਨੀਚੇ ਤੱਕ ਤੁਸੀਂ ਗਲਾ ਕਿੰਨਾ ਰੱਖਣਾ ਆਪਣਾ, ਪੱਟੀ ਕਿੱਥੇ ਤੱਕ ਰੱਖਣੀ ਹੈ ਤੁਸੀਂ। ਠੀਕ ਹੈ ਜੀ, ਜਿੱਥੇ ਤੱਕ ਤੁਸੀਂ ਪੱਟੀ ਰੱਖਣੀ ਆ ਉੱਥੇ ਤੱਕ ਤੁਸੀਂ ਇਸ ਤਰ੍ਹਾਂ ਇਹ ਪੈਚ ਨੂੰ ਲਗਾ ਸਕਦੇ ਹੋ। ਠੀਕ ਹੈ ਜੀ, ਕਈ ਵਾਰੀ ਜੇ ਆਪਾਂ ਨਹੀਂ ਇਹਨੂੰ ਮਤਲਬ ਉਤਾਰ ਕੇ ਲਾਉਂਦੇ, ਕਈ ਵਾਰੀ ਇਹ ਪੱਟੀ ਜ਼ਿਆਦਾ ਕਟਿੰਗ ਹੋ ਜਾਂਦੀ ਹੈ, ਕਈ ਵਾਰੀ ਘੱਟ ਰਹਿ ਜਾਂਦੀ ਹੈ। ਤਾਂ ਕਰਕੇ ਜਦੋਂ ਵੀ ਇਹ ਇਸ ਤਰ੍ਹਾਂ ਦੀ ਪੱਟੀ ਲੱਗੀ ਹੋਵੇ, ਪੈਚ ਲੱਗਿਆ ਹੋਵੇ, ਤੁਸੀਂ ਉਧੇੜ ਕੇ ਹੀ ਇਹਨੂੰ ਸਟਿਚਿੰਗ ਕਰੋ। ਠੀਕ ਹੈ ਜੀ, ਫਿਰ ਤੁਹਾਡਾ ਪੈਚ ਵੀ ਬਿਲਕੁਲ ਪ੍ਰੋਪਰ ਆ ਜਾਂਦਾ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹਦੇ ਉੱਪਰ ਬਾਅਦ ਦੇ ਵਿੱਚ ਤੁਸੀਂ ਇਹਦੇ ਉੱਪਰ ਇੱਕ ਸੀਨ ਮਾਰਨੀ ਆ। ਠੀਕ ਹੈ ਜੀ, ਇਕੱਲਾ ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਗਲੂ ਦੇ ਨਾਲ, ਫੈਵੀਕੁਕ ਨਾਲ ਜੋੜ ਕੇ ਤੁਸੀਂ।